ਦੁਨੀਆ ਦਾ ਇਹ ਸੁਭਾਅ ਏ, ਜਿਹੜਾ ਪੈਸੇ ਚਾਰ ਕਮਾ ਕੇ ਲਿਆਉਂਦਾ, ਕਹਿੰਦੇ ਨੇ ਇਹ ਚੰਗਾ। ਜਿਹੜਾ ਘਰ ਬਹਿ ਕੇ ਵਾਹਿਗੁਰੂ ਵਾਹਿਗੁਰੂ ਜਪਣ ਲੱਗ ਪੈਂਦਾ, ਕਹਿੰਦੇ ਇਹ ਤੇ ਕਿਸੇ ਗੱਲ ਜੋਗਾ ਹੀ ਕੋਈ ਨਹੀਂ ਹੈ। ਭਗਤ ਜਗਤ ਕੀ ਰਹਿਤ ਅਜੁਗਤੰਗ, ਇੱਕ ਧਨ ਗ੍ਰਾਹਕ ਇੱਕ ਲੇ ਧਨ ਮੁਕਤੰਗ। ਫਿਰ ਉਹਨਾਂ ਨੇ ਬਚਨ ਕਿਹਾ, ਕਹਿਣ ਲੱਗੇ, ਧਨ ਆਨੈ ਜਾਣੈ ਸੁਖਦਾਇਕ। ਜਿਹੜਾ ਚਾਰ ਪੈਸੇ ਲੈ ਕੇ ਆਉਂਦਾ ਹੈ, ਕਹਿੰਦੇ ਇਹ ਤੇ ਪੁੱਤਰ ਹੀ ਬੜਾ ਸਿਆਣਾ ਏ। ਸਤ ਪੰਥੀ ਕੋ ਕਹਿਤ ਨਲਾਇਕ। ਜਿਹੜਾ ਸਤ ਪੰਥ ਤੇ ਚੱਲਣ ਵਾਲਾ ਨਾ, ਸਤ ਮਾਰਗ ਤੇ ਚੱਲਣ ਵਾਲਾ ਹੈ, ਉਹਨੂੰ ਨਲਾਇਕ ਕਹਿੰਦੇ ਨੇ। ਸੱਚ ਇਹ ਜੇ ਬਾਬਾ ਮਹਿਤਾ ਕਲਿਆਣ ਦਾਸ ਨੇ ਤਾਂ ਚਪੇੜਾਂ ਮਾਰੀਆਂ। ਉਹ ਕਹਿਣ ਲੱਗਾ, ਓ ਨਾਨਕ, ਲੋਕਾਂ ਦੇ ਪੁੱਤਰ ਤੇ ਵਪਾਰ ਕਰਕੇ ਕੁਝ ਕਮਾ ਕੇ ਲਿਆਉਂਦੇ ਨੇ, ਤੈਨੂੰ ਮੈਂ ਕਿਹਾ ਸੀ ਖਰਾ ਸੌਦਾ ਕਰਕੇ ਆਈਂ, ਕੁਝ ਨਫਾ ਲਿਆਈਂ ਖੱਟ ਕੇ, ਤੇ ਤੂੰ ਲੋਕਾਂ ਨੂੰ ਭੁੱਖਿਆਂ ਨੂੰ ਲੰਗਰ ਛਕਾ ਕੇ ਘਰ ਆ ਗਿਆ ਏਂ, ਤੂੰ ਨਲਾਇਕ ਕਿੱਥੋਂ ਆ ਗਿਆ ਮੇਰੇ ਘਰ? ਮੈਨੂੰ ਮਾਫ ਕਰਿਆ ਜੇ, ਉਹਨਾਂ ਸ਼ਬਦ ਵਰਤੇ ਜੀ। ਕਹਿੰਦੇ, ਤੂੰ ਨਲਾਇਕ ਕਿਵੇਂ ਘਰ ਜਨਮ ਪਿਆ ਏਂ? ਬਾਬਾ ਨਾਨਕ ਸਾਹਿਬ ਨੇ ਕੋਈ ਜਵਾਬ ਨਹੀਂ ਦਿੱਤਾ, ਹੱਥ ਜੋੜੇ, ਕਹਿੰਦੇ, ਪਿਤਾ ਜੀ, ਜੇ ਮੈਂ ਦੁਨੀਆ ਦਾ ਸੌਦਾ ਕਰਦਾ, ਹੋ ਸਕਦਾ ਸੀ ਚਾਰ ਕੁ ਦਿਨਾਂ ਬਾਅਦ ਮੈਂ ਜਿਹੜੇ ਪੈਸੇ ਕਮਾ ਕੇ ਲਿਆਉਂਦਾ ਮੁੱਕ ਜਾਂਦੇ, ਜਿੰਨਾ ਕੁ ਉਹਨਾਂ ਨਾਲ ਅੰਨ ਪਾਉਂਦੇ ਉਹ ਖਜ਼ਾਨਿਆਂ ਚੋਂ ਮੁੱਕ ਜਾਂਦਾ, ਭੰਡਾਰੇ ਮੁੱਕ ਜਾਂਦੇ। ਪਰ ਤੁਸੀਂ ਕਿਹਾ ਸੀ, ਨਾਨਕ ਖਰਾ ਸੌਦਾ ਕਰਕੇ ਆਈਂ, ਮੈਂ ਖਰਾ ਸੌਦਾ ਕਰਕੇ ਆਇਆ। ਤੇ ਤੁਹਾਡੇ ਨਾਲ ਪਿਤਾ ਜੀ ਮੈਂ ਬਚਨ ਕਰਨਾ, ਜਿਹੜੇ 20 ਬਹਿਲੋਲੀਆਂ ਦਾ ਮੈਂ ਲੰਗਰ ਚਲਾ ਕੇ ਆਇਆ, ਰਹਿੰਦੀ ਦੁਨੀਆ ਤੱਕ ਲੋਕ ਖਾਣਗੇ, ਪਰ ਨਾਨਕ ਦਾ ਲੰਗਰ ਕਦੀ ਮੁੱਕੇਗਾ ਨਹੀਂ।